ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਿਆ। ਜਸਟਿਸ HS Bhalla commission Gurdwara ਚੋਣ ਨੇ ਰਾਜ ਭਰ ਦੇ ਸਾਰੇ 40 ਵਾਰਡਾਂ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀਆਂ ਆਮ ਚੋਣਾਂ ਲਈ ਸ਼ਡਿਊਲ ਜਾਰੀ ਕਰ ਦਿੱਤਾ। ਇਹ ਸ਼ਡਿਊਲ ਕੀ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਦੱਸ ਦਈਏ ਕਿ 9 ਫਰਵਰੀ ਤੋਂ ਇਹ ਚੋਣ ਪ੍ਰਕਿਰਿਆ ਸ਼ੁਰੂ ਹੋਵੇਗੀ। ਇਸ ਤੋਂ ਬਾਅਦ 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਜਾਂ ਇਸ ਤੋਂ ਇਲਾਵਾ ਦੱਸ ਦਈਏ ਕਿ 17 ਫਰਵਰੀ ਤੱਕ ਤੁਸੀਂ ਜੋ ਨਾਮਜ਼ਦਗੀਆਂ ਨੇ, ਉਹ ਉਸ ਦੀ ਪੜਤਾਲ ਕੀਤੀ ਜਾਵੇਗੀ। ਇਸ ਤੋਂ ਬਾਅਦ 21 ਫਰਵਰੀ ਨੂੰ ਨਾਮਜ਼ਦਗੀਆਂ ਉਹ ਉਮੀਦਵਾਰ ਵਾਪਸ ਲੈ ਸਕਣਗੇ, ਯਾਨੀ ਕਿ ਜੇਕਰ ਕਿਸੇ ਨੇ ਕਾਗਜ਼ ਭਰੇ ਨੇ, ਨਾਮਜ਼ਦਗੀ ਭਰੀ ਹੈਗੀ ਆ, ਤਾਂ ਉਹ ਵਾਪਸ ਲੈ ਸਕਦਾ ਜੇਕਰ ਉਸ ਦਾ ਮਨ ਬਦਲ ਜਾਂਦਾ। ਇਸ ਤੋਂ ਬਾਅਦ 6 ਮਾਰਚ ਨੂੰ ਇਸ ਨਵੀਂ ਕਮੇਟੀ ਦੀ ਚੋਣ ਹੋਵੇਗੀ। ਇਸ ਦਾ ਸਮਾਂ ਵੀ ਦੱਸ ਦਈਏ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ VOTING ਹੋਵੇਗੀ, ਜਦੋਂ ਕਿ 6 ਮਾਰਚ ਨੂੰ ਹੀ ਇਸ ਦੇ ਨਤੀਜੇ ਆਉਣਗੇ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ 9 ਫਰਵਰੀ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਵੇਗੀ, 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਜਦੋਂ ਕਿ 17 ਫਰਵਰੀ ਨੂੰ ਨਾਮਜ਼ਦਗੀਆਂ ਦੀ ਪੜਤਾਲ ਹੋਵੇਗੀ, ਯਾਨੀ ਕਿ ਜੋ ਕਾਗਜ਼ ਭਰੇ ਜਾਣਗੇ, ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਉਸ ਦੀ ਜਾਂਚ ਪੜਤਾਲ ਹੋਵੇਗੀ ਕਿ ਉਹ ਸਹੀ ਭਰੀਆਂ ਗਈਆਂ ਨੇ ਜਾਂ ਫਿਰ ਨਹੀਂ। ਇਸ ਤੋਂ ਬਾਅਦ 21 ਫਰਵਰੀ ਨੂੰ ਦੱਸ ਦਈਏ ਕਿ ਉਹ ਜਿਹੜੇ ਉਮੀਦਵਾਰ ਹੋਣਗੇ ਜਿਨ੍ਹਾਂ ਨੇ ਨਾਮਜ਼ਦਗੀਆਂ ਭਰੀਆਂ ਹੈਗੀਆਂ, ਉਹ ਆਪਣੇ ਕਾਗਜ਼ ਉਹ ਵਾਪਸ ਲੈ ਸਕਦੇ ਨੇ। ਦੂਸਰੇ ਪਾਸੇ ਇਹ ਵੀ ਦੱਸ ਦਈਏ ਕਿ 6 ਮਾਰਚ ਨੂੰ ਨਵੀਂ ਕਮੇਟੀ ਦੀ ਚੋਣ ਹੋਣ ਜਾ ਰਹੀ ਆ। ਸਮਾਂ ਜਿਵੇਂ ਅਸੀਂ ਦੱਸਿਆ ਹੈ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ VOTING ਹੋਵੇਗੀ ਤੇ ਇਸ ਦੇ ਨਤੀਜੇ ਵੀ ਉਸੇ ਦਿਨ, ਯਾਨੀ ਕਿ 6 ਮਾਰਚ ਨੂੰ ਨਤੀਜੇ ਉਹ ਸਾਹਮਣੇ ਆਉਣਗੇ। ਤੇ ਹਰਿਆਣਾ 'ਚ ਪਹਿਲੀ ਵਾਰ ਹੋ ਰਹੀਆਂ ਗੁਰਦੁਆਰਾ ਚੋਣਾਂ ਨੂੰ ਲੈ ਕੇ ਜਿਹੜੀ ਇਹ ਤਰੀਕਾਂ ਦਾ ਐਲਾਨ ਹੋ ਚੁੱਕਿਆ। ਤਰੀਕ ਦੱਸ ਰਹੇ ਹਾਂ, ਜਿਵੇਂ 6 ਮਾਰਚ ਨੂੰ ਇਹ ਵੋਟਾਂ ਹੋਣਗੀਆਂ ਤੇ ਉਸੇ ਦਿਨ ਨਤੀਜੇ ਸਾਹਮਣੇ ਆ ਜਾਣਗੇ। ਤਾਂ ਇਸ ਦੇ ਵਿੱਚ ਇਹ ਪਤਾ ਲੱਗੇਗਾ ਕਿ ਆਖਿਰਕਾਰ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਵਾਂ ਜੋ ਪ੍ਰਧਾਨ ਹੈ, ਉਹ ਕੌਣ ਹੁੰਦਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਿਆ। ਜਸਟਿਸ HS Bhalla commission Gurdwara ਚੋਣ ਨੇ ਰਾਜ ਭਰ ਦੇ ਸਾਰੇ 40 ਵਾਰਡਾਂ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀਆਂ ਆਮ ਚੋਣਾਂ ਲਈ ਸ਼ਡਿਊਲ ਜਾਰੀ ਕਰ ਦਿੱਤਾ। ਇਹ ਸ਼ਡਿਊਲ ਕੀ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਦੱਸ ਦਈਏ ਕਿ 9 ਫਰਵਰੀ ਤੋਂ ਇਹ ਚੋਣ ਪ੍ਰਕਿਰਿਆ ਸ਼ੁਰੂ ਹੋਵੇਗੀ। ਇਸ ਤੋਂ ਬਾਅਦ 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਜਾਂ ਇਸ ਤੋਂ ਇਲਾਵਾ ਦੱਸ ਦਈਏ ਕਿ 17 ਫਰਵਰੀ ਤੱਕ ਤੁਸੀਂ ਜੋ ਨਾਮਜ਼ਦਗੀਆਂ ਨੇ ਉਹ ਉਸ ਦੀ ਪੜਤਾਲ ਕੀਤੀ ਜਾਵੇਗੀ। ਇਸ ਤੋਂ ਬਾਅਦ 21 ਫਰਵਰੀ ਨੂੰ ਨਾਮਜ਼ਦਗੀਆਂ ਉਹ ਉਮੀਦਵਾਰ ਵਾਪਸ ਲੈ ਸਕਣਗੇ, ਯਾਨੀ ਕਿ ਜੇਕਰ ਕਿਸੇ ਨੇ ਕਾਗਜ਼ ਭਰੇ ਨੇ, ਨਾਮਜ਼ਦਗੀ ਭਰੀ ਹੈਗੀ ਆ, ਤਾਂ ਉਹ ਵਾਪਸ ਲੈ ਸਕਦਾ ਜੇਕਰ ਉਸ ਦਾ ਮਨ ਬਦਲ ਜਾਂਦਾ। ਇਸ ਤੋਂ ਬਾਅਦ 6 ਮਾਰਚ ਨੂੰ ਇਸ ਨਵੀਂ ਕਮੇਟੀ ਦੀ ਚੋਣ ਹੋਵੇਗੀ। ਇਸ ਦਾ ਸਮਾਂ ਵੀ ਦੱਸ ਦਈਏ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਵੋਟਿੰਗ ਹੋਵੇਗੀ, ਜਦੋਂ ਕਿ 6 ਮਾਰਚ ਨੂੰ ਹੀ ਇਸ ਦੇ ਨਤੀਜੇ ਆਉਣਗੇ। ਤਾਂ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ 9 ਫਰਵਰੀ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਵੇਗੀ। 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਜਦੋਂ ਕਿ 17 ਫਰਵਰੀ ਨੂੰ ਨਾਮਜ਼ਦਗੀਆਂ ਦੀ ਪੜਤਾਲ ਹੋਵੇਗੀ, ਯਾਨੀ ਕਿ ਜੋ ਕਾਗਜ਼ ਭਰੇ ਜਾਣਗੇ, ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਉਸ ਦੀ ਜਾਂਚ ਪੜਤਾਲ ਹੋਵੇਗੀ ਕਿ ਉਹ ਸਹੀ ਭਰੀਆਂ ਗਈਆਂ ਨੇ ਜਾਂ ਫਿਰ ਨਹੀਂ। ਇਸ ਤੋਂ ਬਾਅਦ 21 ਫਰਵਰੀ ਨੂੰ ਦੱਸ ਦਈਏ ਕਿ ਉਹ ਜਿਹੜੇ ਉਮੀਦਵਾਰ ਹੋਣਗੇ ਜਿਨ੍ਹਾਂ ਨੇ ਨਾਮਜ਼ਦਗੀਆਂ ਭਰੀਆਂ ਹੈਗੀਆਂ, ਉਹ ਆਪਣੇ ਕਾਗਜ਼ ਉਹ ਵਾਪਸ ਲੈ ਸਕਦੇ ਨੇ। ਦੂਸਰੇ ਪਾਸੇ ਇਹ ਵੀ ਦੱਸ ਦਈਏ ਕਿ 6 ਮਾਰਚ ਨੂੰ ਨਵੀਂ ਕਮੇਟੀ ਦੀ ਚੋਣ ਹੋਣ ਜਾ ਰਹੀ ਆ। ਸਮਾਂ ਜਿਵੇਂ ਅਸੀਂ ਦੱਸਿਆ ਹੈ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਵੋਟਿੰਗ ਹੋਵੇਗੀ ਤੇ ਇਸ ਦੇ ਨਤੀਜੇ ਵੀ ਉਸੇ ਦਿਨ, ਯਾਨੀ ਕਿ 6 ਮਾਰਚ ਨੂੰ ਨਤੀਜੇ ਉਹ ਸਾਹਮਣੇ ਆਉਣਗੇ। ਤੇ ਹਰਿਆਣਾ 'ਚ ਪਹਿਲੀ ਵਾਰ ਹੋ ਰਹੀਆਂ ਗੁਰਦੁਆਰਾ ਚੋਣਾਂ ਨੂੰ ਲੈ ਕੇ ਜਿਹੜੀ ਇਹ ਤਰੀਕਾਂ ਦਾ ਐਲਾਨ ਹੋ ਚੁੱਕਿਆ। ਤਰੀਕ ਦੱਸ ਰਹੇ ਹਾਂ, ਜਿਵੇਂ 6 ਮਾਰਚ ਨੂੰ ਇਹ ਵੋਟਾਂ ਹੋਣਗੀਆਂ ਤੇ ਉਸੇ ਦਿਨ ਨਤੀਜੇ ਸਾਹਮਣੇ ਆ ਜਾਣਗੇ। ਤਾਂ ਇਸ ਦੇ ਵਿੱਚ ਇਹ ਪਤਾ ਲੱਗੇਗਾ ਕਿ ਆਖਿਰਕਾਰ ਹੁਣ।